ਕਸਟਮਰ ਦੀ ਗੱਡੀ ਹੈ।
ਠੀਕ ਹੈ ਜੀ।
ਇਹ ਥੋੜੀ ਜੀ ਗੱਡੀ ਵੇਚਣ ਵਾਸਤੇ ਉਹਨੂੰ ਜ਼ਿਆਦਾ ਕਾਹਲ ਹੈ।
ਜੀ।
ਪਹਿਲੇ ਨਾਂ ਦੀ ਹੈ, ਚੰਗੀ ਗੱਡੀ ਆ ਤੇ ਟਾਇਰਾਂ ਦੀ ਹਾਲਤ ਥੋੜੀ ਜਿਹੀ ਘੱਟ ਆ ਗਈ, ਆਪਾਂ ਉਹ ਦੱਸ ਦਿੰਦੇ ਆ ਵੀ ਸੱਠ ਕੁ ਪੈਸੇ ਟਾਇਰ ਆ।
ਜੀ।
ਦੋ ਦੋ ਟਾਇਰ ਤਾਂ ਸੱਤਰ ਕੁ ਪੈਸੇ ਆ, ਮਿਲਦੀ ਨਹੀਂ ਜੀ, ਪਹਿਲੇ ਨਾਂ ਦੀ ਤਾਂ ਮਿਲਦੀ ਨਹੀਂ।
ਪੰਜਾਬ ਨੰਬਰ ਦੀ ਪਹਿਲੇ ਨਾਂ ਦੀ ਬਹੁਤ ਮੁਸ਼ਕਲ ਨਾਲ ਮਿਲਦੀ ਹੈ, ਮਿਲਦੀ ਜੀ।
ਚੰਗੀ ਗੱਡੀ ਆ, ਸੀਟ ਸ਼ੂਟ ਕਵਰ ਜਮਾ ਪੂਰੇ ਸੋਹਣੇ, ਇੰਟੀਰੀਅਰ ਸਾਫ ਸੁਥਰਾ।
ਲਓ ਲਓ ਬਈ ਮਿੱਤਰੋ, ਉੱਚੇ ਮਾਡਲ ਦੀਆਂ ਗੱਡੀਆਂ, ਰੇਟ ਰਹਿਣਗੇ ਘੱਟ। ਆਉਣਾ ਤੁਸੀਂ ਕਿੱਥੇ ਆ? ਪੀ ਬੀ ਜ਼ੀਰੋ ਤਿੰਨ ਕਾਰ ਬਾਜ਼ਾਰ, ਪਿੰਡ ਸਲਾਬਤਪੁਰੇ ਦੇ ਵਿੱਚ। ਪਹਿਲੀ ਗੱਡੀ ਤੇ ਆਪਾਂ ਤੁਹਾਨੂੰ ਧਮਾਕਾ ਦਵਾਂਗੇ, ਠੀਕ ਆ ਬਈ। ਰੇਟ ਨਹੀਂ ਕਿਤੇ ਮਾਰਕੀਟ ਚੋਂ ਕਿਤੇ ਵੀ ਤੁਹਾਨੂੰ ਮਿਲਣੇ, ਠੀਕ ਆ। ਸਾਰੇ ਪੰਜਾਬ 'ਚ ਘੁੰਮ ਕੇ ਆ ਜਾਓ, ਜਿਹੜੇ ਆਪਾਂ ਤੁਹਾਨੂੰ ਅੱਜ ਰੇਟ ਦੇ ਦਾਂਗੇ। ਤੇ ਟਾਈਮਿੰਗ ਦੱਸ ਦੇ ਬਾਈ ਫੋਨ ਲਾਉਣ ਦੀ ਤੁਹਾਨੂੰ ਪਹਿਲਾਂ ਆਪਾਂ, ਠੀਕ ਆ ਬਾਈ। ਟਾਈਮਿੰਗ ਕੀ ਹੈ ਇਸ ਸੁਬਾਹ ਫੋਨ ਲਾਉਣ ਦੀ?
ਸਤਿ ਸ਼੍ਰੀ ਅਕਾਲ ਦਰਸ਼ਕ ਵੀਰੋ, ਸਵਾਗਤ ਆ ਤੁਹਾਡਾ ਪੀ ਬੀ ਜ਼ੀਰੋ ਤਿੰਨ ਕਾਰ ਬਾਜ਼ਾਰ ਤੇ।
ਜੀ।
ਤੇ ਬਾਈ ਜੀ ਆਪਣੇ ਦੋ ਪੇਜ ਆ ਗਏ, ਇੱਕ ਸ਼ੌਂਕੀ ਬਠਿੰਡੇ ਵਾਲੇ ਦੇ ਨਾਂ ਤੇ ਆ ਤੇ ਇੱਕ ਪੰਜਾਬ ਟੂਰ ਦੇ ਨਾਂ ਤੇ ਆ। ਦੋਨੇ ਪੇਜ ਫੋਲੋ ਕਰਕੇ ਰੱਖ ਲਓ, ਮਾਡਲ ਰਹਿਣਗੇ ਉੱਚੇ ਤੇ ਰੇਟ ਰਹਿਣਗੇ ਗੱਡੀਆਂ ਦੇ ਘੱਟ। ਜਿਹੜੀ ਫੋਨ ਲਾਉਣ ਦੀ ਟਾਈਮਿੰਗ ਆ ਬਾਈ ਜੀ, ਉਹ ਸਵੇਰ ਅੱਠ ਵਜੇ ਤੋਂ ਲੈ ਕੇ ਸ਼ਾਮ ਨੂੰ ਅੱਠ ਵਜੇ ਤੱਕ ਆ। ਮੇਰਾ ਵੀਰ ਰਾਤ ਨੂੰ ਕਾਲ ਨਾ ਕਰਿਆ ਕਰੋ, ਭਰਾ ਬਣ ਕੇ ਬੇਨਤੀ ਆ ਹੱਥ ਬੰਨ ਕੇ, ਠੀਕ ਹੈ ਜੀ।
ਠੀਕ ਹੈ
ਤੁਸੀਂ ਪਹੁੰਚਣਾ ਹੈਗਾ ਪਿੰਡ ਸਲਾਬਤਪੁਰੇ ਦੇ ਵਿੱਚ, ਜ਼ਿਲ੍ਹੇ ਬਠਿੰਡੇ 'ਚ।
ਜੀ।
ਪਹਿਲਾਂ ਲੋਕੇਸ਼ਨ ਦੱਸਤੀ ਆਪਾਂ ਤੁਹਾਨੂੰ, ਆ ਰੋਡ ਤੇ ਗੁਰਭੇਜ ਨਿਗਾਹ ਮਰਾਦੀ ਮੜੀ ਜੀ, ਬਾਜਾਖਾਨਾ ਬਰਨਾਲਾ ਰੋਡ ਆ ਜੀ। ਤੇ ਇਧਰ ਗੱਡੀਆਂ ਤੇ ਮਰਾਦੀ ਕਰਾਂ ਨਿਗਾਹ, ਗੱਡੀਆਂ ਬਾਈ ਤੁਹਾਡੀ ਖਾਤਰ ਬਹੁਤ ਜ਼ਿਆਦਾ ਭਵਾਰ ਲੈ ਕੇ ਆਏ ਹੈਗੇ।
ਤੇ ਦੋ ਬਲੌਗ ਬਣਾਵਾਂਗੇ ਆਪਾਂ ਤੁਹਾਡੇ ਵਾਸਤੇ ਬਾਈ। ਪਹਿਲੇ ਬਲੌਗ ਤੇ ਪਹਿਲੀ ਗੱਡੀ ਦੀ ਗੱਲ ਕਰਕੇ ਬਾਈ ਜੀ, ਨਿਸਾਨ ਦੀ ਮੈਕਰਾ ਮਾਡਲ ਬਾਈ ਜੀ।
ਹਾਂਜੀ ਹਾਂਜੀ, ਪਹਿਲਾਂ ਤਾਂ ਸ਼ੌਂਕੀ ਬਾਈ ਸਵਾਗਤ ਆ ਤੁਹਾਡਾ ਆਪਣੇ ਕੋਲੇ ਆਉਣ ਤੇ, ਬਹੁਤ ਬਹੁਤ ਧੰਨਵਾਦ ਬਾਈ ਜੀ।
ਜੀ ਜੀ।
ਮਾਈਕਰਾ ਆ ਗਈ ਆ ਬਾਈ ਜੀ, ਦੋ ਹਜ਼ਾਰ ਤੇਰਾਂ ਮਾਡਲ ਆ, ਪੰਜਾਬ ਨੰਬਰ ਆ, ਬਠਿੰਡੇ ਦਾ ਨੰਬਰ ਆ ਜੀ, ਪੱਕੇ ਨੰਬਰ ਦੀ ਗੱਡੀ ਆ।
ਤੇਰਾਂ ਜੀ।
ਤੇ ਜਿਹੜੀ ਆਪਣੀ ਸ਼ੌਂਕੀ ਬਾਈ ਟਾਇਰਾਂ ਦੀ ਗੱਲ ਆ, ਟਾਇਰ ਗੱਡੀ ਦੇ ਚਾਰੋਂ ਨਵੇਂ ਆ ਜਮਾ।
ਜੀ ਜੀ।
ਤੇ ਇਹ ਗੱਡੀ ਦੇ ਨਾਲ ਨਾ ਆ ਦੇਖੋ ਮਾੜੀ ਜੀ ਇੱਧਰ ਚਾਬੀ ਤੇ ਮਰਾ ਦਿਓ ਨਿਗਾਹ, ਚਾਬੀਆਂ ਇਸ ਤਰ੍ਹਾਂ ਦੀਆਂ ਦੋ ਮਿਲਣਗੀਆਂ ਨਾਲ, ਦੋਨੇ ਚਾਬੀਆਂ ਨਾਲ ਆਈ ਇਹਦੀ ਗੱਡੀ।
ਠੀਕ ਹੈ ਜੀ। ਦੋਨੇ ਚਾਬੀਆਂ ਨਾਲ ਮਿਲਣਗੀਆਂ।
ਤੇ ਸਭ ਤੋਂ ਵੱਡੀ ਖਾਸੀਅਤ ਇਹਦੇ ਵਿੱਚ ਇਹ ਹੈਗੀ, ਇਹ ਟੌਪ ਮਾਡਲ ਆ, ਪੁਸ਼ ਬਟਨ ਸਟਾਰਟ ਵਾਲੀ ਆ, ਪੁਸ਼ ਬਟਨ ਸਟਾਰਟ ਆ ਕੇ ਭੇਜ ਮਾੜੀ ਜੀ ਮਰਾ ਦੀ ਕਰਨੀ, ਜਮਾ ਸਿਰੇ ਵਾਲਾ ਮਾਡਲ ਆ ਜਿਹੜਾ ਸਿਰੇ ਵਾਲਾ।
ਲਓ ਲੈ ਪੁਸ਼ ਬਟਨ ਸਟਾਰਟ ਆ, ਠੀਕ ਹੈ। ਗੱਡੀ ਓਕੇ ਹੈਗੀ, ਠੀਕ ਹੈ ਜੀ।
ਹਾਂਜੀ, ਰੇਟ ਤਾਂ ਜਮਾ ਹੀ ਜਾਇਜ਼ ਦੇਵਾਂਗੇ ਆਪਾਂ ਬਾਈ, ਸੀਟ ਕਵਰ ਨਵੇਂ, ਜਮਾ ਧਮਾਕੇ ਸਾਰੇ ਰੇਟਾਂ 'ਚ ਧਮਾਕੇ ਆ।
ਰੇਟ ਆਪਾਂ ਕੀ ਦੇਣਾ ਇਹਦਾ? ਬਸ ਧਮਾਕੇ ਹੀ ਦੇਣੇ ਆ। ਨਵਾਂ ਸਾਲ ਆਉਣ ਤੋਂ ਪਹਿਲਾਂ ਪਹਿਲਾਂ ਧਮਾਕੇ ਛੱਡ ਦੇ।
ਤਾਂ ਨਵੇਂ ਸਾਲ ਦੇ ਆਪਾਂ ਤੁਸੀਂ ਕਹਿਤਾ ਆਪਾਂ ਨਵੇਂ ਸਾਲ ਦਾ ਕਰਕੇ ਨਾ ਮਾੜਾ ਜਿਹਾ ਘੁੰਮ ਕੇ ਬਈ ਗੱਡੀ ਤੇ ਮਰਾ ਦੀ ਨਿਗਾਹ। ਇੱਕ ਹੋਰ ਆ ਇਹਦੇ 'ਚ ਖਾਸੀਅਤ, ਰੰਗ ਪੇਂਟ ਦੀ ਜਿਹੜੀ ਸਾਰੀ ਓਰੀਜਨਲ ਆ, ਇਹ ਬੁਰਸ਼ ਨਹੀਂ ਲੱਗਿਆ ਵਾ ਕਿਤੇ ਵੀ ਰੰਗ ਦਾ।
ਹਾਂਜੀ ਜੀ। ਠੀਕ ਹੈ ਜੀ।
ਚਾਹੇ ਆਪਦਾ ਕੋਈ ਬੰਦਾ ਮਿਸਤਰੀ ਲਿਆਵੇ ਤੇ ਤਸੱਲੀ ਕਰਕੇ ਚੈੱਕ ਕਰਕੇ ਫੇਰ ਚੀਜ਼ ਲੈ ਕੇ ਜਾਵੇ।
ਜੀ
ਦੋ ਹਜ਼ਾਰ ਤੇਰਾਂ ਮਾਡਲ, ਪੰਜਾਬ ਨੰਬਰ, ਚਾਰੇ ਟਾਇਰ ਨਵੇਂ, ਪੁਸ਼ ਬਟਨ ਸਟਾਰਟ, ਮਾਈਕਰਾ ਨਿਸ਼ਾਨ ਵਾਲਿਆਂ ਦੀ।
ਜੀ।
ਰੇਟ ਤਾਂ ਇਹ ਮੰਨ ਲਓ ਆਪਾਂ ਇੱਕ ਲੱਖ ਸੱਤਰ ਹਜ਼ਾਰ ਰੁਪਇਆ ਡਿਮਾਂਡ ਕਰਦੇ ਆ, ਖੁੱਲਾ ਡੁੱਲਾ ਮਾਨਤਾਨ ਕਰ ਦਿਆਂਗੇ।
ਠੀਕ ਹੈ ਜੀ। ਮਾਰਕੀਟ 'ਚ ਦੋ ਸਵਾ ਦੋ ਲੱਖ ਰੁਪਏ ਰੇਟ ਮੰਗਦੇ ਆ।
ਮੰਗਦੇ ਆ ਜੀ, ਮੰਗਦੇ ਆ, ਰੱਖਦਾ ਆਪਾਂ ਜਮਾ, ਮੈਂ ਫਿਕਸ ਰੇਟ ਵੀ ਦੇਵਾਂ ਫਿਰ ਆਪਣੇ ਮਿੱਤਰ ਪਿਆਰੇ ਉਹਦੇ ਚ ਵੀ ਆ ਕੇ ਘਟਾ ਲੈਂਦੇ ਆ।
ਹਾਂ ਠੀਕ ਹੈ, ਚਲੋ ਕੋਈ ਨਹੀਂ, ਉਹ ਚ ਕਰ ਦਿਓ ਮਾਨਤਾਨ ਵਧੀਆ।
ਮਹਾ ਜੀ ਖੁੱਲਾ ਡੁੱਲਾ ਮਾਨਤਾਨ, ਇੱਕ ਲੱਖ ਸੱਤਰ ਹਜ਼ਾਰ ਚ ਡੀਜ਼ਲ ਦੀ ਗੱਡੀ ਆ, ਤੇਰਾਂ ਮਾਡਲ, ਕੋਈ ਨਹੀਂ ਦਿੰਦਾ।
ਠੀਕ ਹੈ।
ਇਹ ਚ ਵੀ ਮਾਨਤਾਨ ਕਰਾਂਗੇ, ਇੱਕ ਸੱਤਰ ਚ ਵੀ, ਇੱਕ ਸੱਤਰ ਚ ਵੀ ਮਾਨਤਾਨ।
ਨਹੀਂ ਮਿਲਦੀ, ਨਹੀਂ ਮਿਲਦੀ ਬਈ। ਠੀਕ ਹੈ ਜੀ। ਇਹ ਤੋਂ ਅੱਗੇ ਸਵਿਫਟ ਬਾਈ।
ਆ ਆ ਗਈ ਆ ਪ੍ਰਦੀਪ ਵੀਰੇ ਗੱਡੀ ਸ਼ੌਂਕੀ ਬਾਈ, ਐਚ ਆਰ ਨੰਬਰ ਆ ਇਹਦੀ।
ਜੀ,
ਐਨ ਓ ਸੀ ਆਪਾਂ ਪੰਜਾਬ ਦੀ ਜਿੱਥੋਂ ਦੀ ਬੰਦਾ ਕਹੂਗਾ, ਐਨ ਓ ਸੀ ਜਿੱਥੋਂ ਦੀ ਵੀ ਆਲ ਇੰਡੀਆ ਦੇ ਵਿੱਚੋਂ ਕੋਈ ਵੀ ਆ ਜੇ, ਜਿੱਥੋਂ ਦੀ ਕਹੂਗਾ ਉੱਥੋਂ ਦੀ ਕਟਾ ਕੇ ਦੇ ਦਿਆਂਗੇ।
ਉੱਥੋਂ ਦੀ ਕੱਟੀ ਠੀਕ ਹੈ ਜੀ। ਠੀਕ ਹੈ।
ਚੌੜੇ ਲਾਏ ਟਾਇਰ ਲੱਗੇ ਵੇ ਇਹਨੂੰ ਤੇ ਗੱਡੀ ਜਮੀ ਚੰਗੀ ਹੈ, ਡਬਲ ਮੈਟ ਆ ਗੱਡੀ ਦੇ ਵਿੱਚ।
ਲੈ। ਠੀਕ ਹੈ। ਮਾਡਲ ਕਿੰਨਾ ਸੀ?
V D I ਦੋ ਹਜ਼ਾਰ ਪੰਦਰਾਂ ਮਾਡਲ।
ਪੰਦਰਾਂ ਮਾਡਲ।
ਇਹਦੇ 'ਚ ਵੀ ਧਮਾਕਾ ਦੇਣਾ ਰੇਟਾਂ ਸਾਰੇ 'ਚ ਧਮਾਕਾ ਨਵੇਂ ਸਾਲ ਤੇ।
ਠੀਕ ਹੈ ਜੀ। ਲਓ ਵੀ ਅੰਦਰੋਂ ਚੈੱਕ ਕਰ ਲਓ, ਗੱਡੀ ਸਾਫ ਸੁਥਰੀ ਪਿਆ, ਇੰਟੀਰੀਅਰ ਵਾਈਜ਼ ਠੀਕ ਹੈ ਬਾਈ, seat suit cover okay, mat ਮੂਟ ਚੰਗੇ ਲੱਗੇ ਹੈਗੇ। ਰੇਟ ਆਪਾਂ ਕੀ ਰੱਖਿਆ ਇਹਦਾ?
ਰੇਟ ਤਾਂ ਐ ਆ ਬਾਈ, ਜਿਹੜੀ ਟਾਇਰਾਂ ਦੀ ਹਾਲਤ ਆ ਉਹ ਸ਼ੌਂਕੀ ਵੀਰੇ ਹੈਗੀ ਆ ਤਕਰੀਬਨ ਐ ਮੰਨ ਕੇ ਚੱਲੋ ਵੀ ਸੱਤਰ ਪਝੱਤਰ ਪੈਸੇ ਟਾਇਰਾਂ ਦੀ ਹਾਲਤ ਹੈਗੀ ਆ।
ਜੀ। ਠੀਕ ਹੈ ਜੀ।
ਸੀਟ ਕਵਰ ਚੰਗੇ ਆ, ਇੰਜਨ ਗੇਅਰ ਦੀ ਓਕੇ ਆ, ਸਾਰੀ ਗੱਡੀ ਸੀਲਡ ਆ।
ਜੀ।
ਟੱਚਿੰਗ ਮਾੜੀ ਮੋਟੀ ਇਹਦੇ ਚ ਹੈਗੀ ਆ।
ਠੀਕ ਹੈ ਜੀ।
ਜਿੰਨੀ ਗੱਲ ਹੋਊਗੀ ਸਾਰੀ ਸਾਫ਼ ਦੱਸਾਂਗੇ।
ਜੀ।
ਇਹ ਗੱਡੀ ਦੀ ਓਨਲੀ ਤਿੰਨ ਲੱਖ ਤੇ ਤੀਹ ਹਜ਼ਾਰ ਡਿਮਾਂਡ ਆ, ਪੰਦਰਾਂ ਮਾਡਲ ਦੀ ਸਵਿਫਟ V D I ਪੰਦਰਾਂ ਮਾਡਲ।
ਤਿੰਨ ਲੱਖ ਤੀਹ ਹਜ਼ਾਰ B D I ਪੰਦਰਾਂ ਮਾਡਲ ਗੱਡੀ।
ਚਾਰ ਚਾਰ ਲੱਖ ਰੁਪਏ ਮੰਗਦੇ ਲੋਕ।
ਮੈਂ ਉਹੀ ਤੁਹਾਨੂੰ ਕਹਿਣ ਲੱਗਾ ਸੀ ਬਈ ਯਾਰ।
ਆਪਣੀ ਤਿੰਨ ਲੱਖ ਤੇ ਤੀਹ ਹਜ਼ਾਰ ਡਿਮਾਂਡ ਆ, ਉਹ ਚ ਆਪਾਂ ਮਾਣ ਤਾਣ ਕਰਾਂਗੇ ਹਲਕਾ ਫੁਲਕਾ ਇਹ ਚੋਂ।
ਠੀਕ ਠੀਕ ਹੈ ਜੀ।
ਇਹ ਪਹਿਲੀ ਜਾਇਜ਼ ਰੇਟ ਰੱਖਤਾ।
ਲਓ ਇਦੋਂ ਅੱਗੇ ਜੇ ਕੋਈ ਵੀਰ, ਠੀਕ ਆ, ਆਲਟੋ ਕੇ ਟੈਨ ਆ ਬਈ ਇਹ?
ਇਹ K ten P B ਤੀਹ ਅਠਾਸੀ ਜ਼ੀਰੋ ਪੰਜ, ਇਹ ਕਸਟਮਰ ਦੀ ਗੱਡੀ ਹੈ।
ਜੀ। ਠੀਕ ਹੈ ਜੀ।
ਇਹ ਥੋੜੀ ਜੀ ਗੱਡੀ ਵੇਚਣ ਵਾਸਤੇ ਉਹਨੂੰ ਜ਼ਿਆਦਾ ਕਾਹਲ ਹੈ।
ਜੀ।
ਪਹਿਲੇ ਨਾਂ ਦੀ ਹੈ, ਚੰਗੀ ਗੱਡੀ ਆ ਤੇ ਟਾਇਰਾਂ ਦੀ ਹਾਲਤ ਥੋੜੀ ਜਿਹੀ ਘੱਟ ਆ ਗਈ।
ਜੀ।
ਆਪਾਂ ਉਹ ਦੱਸ ਦਿੰਦੇ ਆ ਵੀ ਸੱਠ ਕੁ ਪੈਸੇ ਟਾਇਰ ਆ, ਦੋ ਦੋ ਟਾਇਰ ਤਾਂ ਸੱਤਰ ਕੁ ਪੈਸੇ ਆ।
ਪੰਜਾਬ ਨੰਬਰ ਦੀ ਪਹਿਲੇ ਨਾਂ ਦੀ ਬਹੁਤ ਮੁਸ਼ਕਲ ਨਾਲ ਮਿਲਦੀ ਹੈ।
ਮਿਲਦੀ ਨਹੀਂ ਜੀ, ਪਹਿਲੇ ਨਾਂ ਦੀ ਤਾਂ ਮਿਲਦੀ ਨਹੀਂ।
ਮਿਲਦੀ ਜੀ।
ਚੰਗੀ ਗੱਡੀ ਆ, ਸੀਟ ਸ਼ੂਟ ਕਵਰ ਜਮਾ ਪੂਰੇ ਸੋਹਣੇ, ਇੰਟੀਰੀਅਰ ਸਾਫ ਸੁਥਰਾ।
ਲਓ ਜੀ। ਕਿੰਨੇ ਦੇ ਕਹਿੰਦੇ ਗਾਹਕ?
ਇਹ ਤਾਂ ਜੀ ਐਂ ਮੰਨ ਲਓ ਵੀ ਚੌਦਾਂ ਮਾਡਲ K ten ਪਹਿਲੇ ਨਾਂ ਦੀ, ਇਹ ਉਹ ਡਿਮਾਂਡ ਕਰਦੇ ਹੈਗੇ ਓਨਲੀ ਦੋ ਲੱਖ ਪੱਚੀ ਹਜ਼ਾਰ ਦੀ।
ਦੋ ਲੱਖ ਪੱਚੀ ਹਜ਼ਾਰ।
ਉਹਨਾਂ ਨੇ ਵੀ ਰੇਟ ਜਾਇਜ਼ ਹੀ ਆਪਾਂ ਕਿਹਾ ਉਹਨਾਂ ਨੂੰ।
ਠੀਕ ਹੈ ਜੀ।
ਦੋ ਲੱਖ ਪੱਚੀ ਹਜ਼ਾਰ ਦੀ ਡਿਮਾਂਡ ਆ ਤੇ ਜੇ ਕੋਈ ਬੰਦਾ ਪੰਜਾਹ ਬੰਦੇ ਨੂੰ ਵੀਡੀਓ ਸ਼ੇਅਰ ਕਰਕੇ ਆਊਗਾ ਤਾਂ ਪੰਜ ਹਜ਼ਾਰ ਦਾ ਇਹ ਗੱਡੀ ਤੇ ਆਫਰ ਆਪਣੇ ਕੰਨੋਂ ਆ।
ਜੀ। ਹਾਂਜੀ। ਠੀਕ ਹੈ ਜੀ।
ਦੋ ਵੀਹ ਦੀ ਰਹਿ ਗਈ, ਉਹਦੇ ਚ ਵੀ ਮਾਨ ਤਾਨ ਕਰਾ ਦਿਆਂਗੇ।
ਦੋ ਵੀਹ ਦੀ ਰਹਿ ਗਈ। ਲੋਨ ਇਹ ਤੇ?
ਲੋਨ ਤਾਂ ਇਹ ਮੰਨ ਕੇ ਚੱਲੋ ਵੀ ਤਕਰੀਬਨ ਤਕਰੀਬਨ ਡੇਢ ਤੋਂ ਦੋ ਲੱਖ ਦੇ ਵਿੱਚ ਵਿੱਚ ਭਰਿਆ ਜਾਊਗਾ। ਇੱਕ ਅੱਸੀ ਸੱਤਰ ਦਾ ਲੋਨ ਭਰਿਆ ਜਾਣਾ ਇੱਥੇ, ਥੋੜੇ ਪੈਸੇ ਦੇਣੇ ਆ।
ਠੀਕ ਠੀਕ ਹੈ ਜੀ। ਮੰਨ ਲਓ ਪੰਜਾਹ ਸੱਠ ਹਜ਼ਾਰ ਰੁਪਏ ਭਰ ਕੇ ਲਿਆਉਣ ਦੀ ਲੋੜ ਆ, ਪੰਜਾਹ ਸੱਠ ਹਜ਼ਾਰ ਰੁਪਏ ਲੈ ਕੇ ਆ ਜਾਓ ਬਈ, ਠੀਕ ਹੈ।
ਹਾਂਜੀ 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 ਇਹ ਸੋਲਡ ਆਊਟ ਆ ਜੀ, ਇਹ ਵਿਕੀ ਵੀ ਹੈ ਜੀ।
ਠੀਕ ਹੈ, ਇਹ ਵਿਕੀ ਹੋਈ, ਠੀਕ ਹੈ ਬਾਈ ਜੀ।
ਹਾਂਜੀ।
ਬਾਕੀ ਬਾਈ ਠੀਕ ਹੈ, ਦੂਜਾ ਬਲੌਗ ਆਪਾਂ ਤੁਹਾਡੇ ਵਾਸਤੇ ਲੈ ਕੇ ਆਵਾਂਗੇ ਜਲਦੀ। ਕੋਈ ਵੀ ਗੱਡੀ ਪਸੰਦ ਆਈ ਆ ਤਾਂ ਗੱਡੀ ਤੁਸੀਂ ਲੈ ਸਕਦੇ ਹੋ, ਨੰਬਰ ਸਕਰੀਨ ਤੇ ਪਾਏ ਹੋਏ, ਸੰਪਰਕ ਕਰ ਲਿਓ। ਦੁਬਾਰੇ ਫੇਰ ਆਪਾਂ ਤੁਹਾਨੂੰ ਦੱਸ ਦਈਏ ਬਾਈ, ਪਿੰਡ ਸਲਾਬਤਪੁਰੇ ਦੇ ਵਿੱਚ ਆਉਣਾ ਤੁਸੀਂ, ਪੀ ਬੀ ਜ਼ੀਰੋ ਤਿੰਨ ਕਾਰ ਬਾਜ਼ਾਰ, ਪਿੰਡ Salabutpura. ਧੰਨਵਾਦ ਜੀ।